ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਤੁਹਾਨੂੰ ਪਤਾ ਹੀ ਹੈ ਕਿ ਅੱਜ ਬਸੰਤ ਪੰਚਮੀ ਦਾ ਤਿਉਹਾਰ ਹੈ, ਜੋ ਸੱਭਿਆਚਾਰਕ ਪੱਖ ਤੋਂ ਆਪਣਾ ਖਾਸ ਸਥਾਨ ਰੱਖਦਾ ਹੈ। ਬਸੰਤ ਪੰਚਮੀ ਵਾਲੇ ਦਿਨ ਧਾਰਮਿਕ ਪੱਖ ਤੋਂ ਵੀ ਜਿਹੜਾ ਬਸੰਤ ਦਾ ਮੇਲਾ ਉਹ ਮਨਾਇਆ ਜਾਂਦਾ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦਾ ਇਸ ਦਿਨ ਵਿਆਹ ਹੋਇਆ ਸੀ ਤੇ ਉਹਨਾਂ ਦੇ ਵਿਆਹ ਪੁਰਬ ਦੇ ਤੌਰ ਤੇ ਇਸ ਨੂੰ ਮਨਾਇਆ ਜਾਂਦਾ ਹੈ। ਗੁਰੂ ਕਾ ਲਾਹੌਰ ਸ਼੍ਰੀ ਅਨੰਦਪੁਰ ਸਾਹਿਬ ਦੇ ਨੇੜੇ, ਸ਼੍ਰੀ ਅਨੰਦਪੁਰ ਸਾਹਿਬ ਤੋਂ ਬਰਾਤ ਜਾਂਦੀ ਹੈ ਤੇ ਗੁਰੂ ਕਾ ਲਾਹੌਰ ਦੇ ਤੁਹਾਨੂੰ ਅਸੀਂ ਦਰਸ਼ਨ ਕਰਾ ਰਹੇ ਹਾਂ। ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਗੁਰੂ ਕਾ ਲਾਹੌਰ। ਉੱਪਰ ਪਹਾੜੀ ਤੇ ਚੜ੍ਹ ਕੇ ਇਹ ਗੁਰਦੁਆਰਾ ਸਾਹਿਬ ਹੈ। ਇੱਥੇ ਗੁਰੂ ਸਾਹਿਬ ਦਾ ਵਿਆਹ ਹੋਇਆ ਸੀ। ਗੁਰੂ ਸਾਹਿਬ ਨੇ ਲਾਹੌਰ ਸੀ ਉਹਨਾਂ ਦੇ ਸਹੁਰੇ ਤੇ ਉੱਥੋਂ ਲਿਆ ਕੇ ਇਹ ਪਿੰਡ ਵਸਾ ਕੇ ਉਹਦਾ ਨਾਮ ਰੱਖਿਆ ਸੀ ਗੁਰੂ ਕਾ ਲਾਹੌਰ ਤੇ ਫਿਰ ਵਿਆਹ ਕੀਤਾ ਸੀ, ਕਿਉਂਕਿ ਲਾਹੌਰ ਦੀ ਦੂਰੀ ਜਿਹੜੀ ਬਹੁਤ ਜ਼ਿਆਦਾ ਸੀ ਅਨੰਦਪੁਰ ਸਾਹਿਬ ਤੋਂ।